ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਸਿਖਰਾਂ ਤੇ ਹੈ ਤੇ ਉੱਥੇ ਦਲ ਬਦਲਣ ਦਾ ਦੌਰ ਵੀ ਲਗਾਤਾਰ ਜਾਰੀ ਹੈ। ਜੇਕਰ ਗੱਲ ਕਰੀਏ ਸੰਗਰੂਰ ਦੀ ਤਾਂ ਆਮ ਆਦਮੀ ਪਾਰਟੀ ਸੰਗਰੂਰ ਨੂੰ ਆਪਣਾ ਗੜ੍ਹ ਕਹਿ ਰਹੀ ਹੈ, ਪਰ ਉੱਥੇ ਹੁਣ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਦਾ ਹੋਇਆ ਦਿਖਾਈ ਦੇ ਰਿਹਾ ਹੈ। ਆਮ ਆਦਮੀ ਪਾਰਟੀ ਦੇ ਮੁੱਢ ਤੋਂ ਹੀ ਵਰਕਰ ਜਿਹੜੇ ਨੇ ਹੁਣ ਆਮ ਆਦਮੀ ਪਾਰਟੀ ਦਾ ਸਾਥ ਛੱਡ ਕੇ ਆਜ਼ਾਦ ਉਮੀਦਵਾਰ ਤੇ ਸਾਬਕਾ DSP Balwinder Singh Sekhon ਦੇ ਨਾਲ ਜੁੜਦੇ ਹੋਏ ਦਿਖਾਈ ਦੇ ਰਹੇ ਨੇ। ਉੱਥੇ ਵਰਕਰਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਜਿਹੜੇ ਸੁਪਨੇ ਦਿਖਾ ਕੇ ਪੰਜਾਬ ਦੇ ਵਿੱਚ ਆਈ ਸੀ, ਜਾਂ ਫਿਰ ਕਹਿ ਦਈਏ ਕਿ ਜਦੋਂ ਤੋਂ ਸੁਰਜੀਤ ਹੋਈ ਸੀ ਉਸ ਤੋਂ ਬਾਅਦ ਉਹ ਲਗਾਤਾਰ ਆਪਣੀ ਲੀਕ ਤੋਂ ਹਿਲਦੀ ਜਾ ਰਹੀ ਹੈ। ਇਸ ਤਰੀਕੇ ਦੇ ਇਲਜ਼ਾਮ ਵਰਕਰਾਂ ਦੇ ਵੱਲੋਂ ਲਗਾਏ ਗਏ ਨੇ ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਸਾਫ਼ ਤੇ ਪਾਕ ਆਗੂ ਚਾਹੀਦਾ। ਇਸ ਕਰਕੇ ਉਹ ਬਲਵਿੰਦਰ ਸਿੰਘ ਸੇਖੋਂ ਹੋਰਾਂ ਦੇ ਹੱਕ ਦੇ ਵਿੱਚ ਉਤਰੇ ਨੇ ਤੇ ਉਹਨਾਂ ਦੇ ਨਾਲ ਜੁਆਇਨ ਕੀਤਾ ਹੈ।
ਕੀ ਕਾਰਨ?
ਪ੍ਰੈਸ ਕਾਨਫਰੰਸ ਦਾ ਮਤਲਬ ਹੈਗੇ ਕਿ ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ ਜਿਹੜੀ ਹੈਗੀ ਉਹ ਟੁੱਟਣੀ ਸ਼ੁਰੂ ਹੋ ਗਈ ਹੈ। ਵੈਸੇ ਤਾਂ ਸਾਡਾ ਜਿਹੜਾ ਪ੍ਰਚਾਰ ਹੈ ਜਾਂ ਲੋਕਾਂ ਨੂੰ ਜਾਗਰਤੀ ਉਹ ਸਾਰਿਆਂ ਬਾਰੇ ਹੈ, ਪਰ ਕਿਉਂਕਿ ਇਹ ਸਰਕਾਰ 'ਚ ਬੈਠੇ ਲੋਕ ਹਮੇਸ਼ਾ ਦਿਖਾਈ ਦਿੰਦੇ ਹੁੰਦੇ ਆ ਔਰ ਇਹ ਤਾਂ ਬਹੁਤ ਵੱਖਰੇ ਦਿਖਾਈ ਦੇ ਰਹੇ ਆ, ਜਿਸ ਤਰ੍ਹਾਂ ਦਾ ਵਿਹਾਰ ਇਹਨਾਂ ਨੇ ਸਟੇਟ ਨਾਲ ਕੀਤਾ ਔਰ ਖਾਸ ਤੌਰ ਤੇ ਸੰਗਰੂਰ ਨਾਲ ਕੀਤਾ, ਜਿੱਥੇ ਪੀਣ ਵਾਲੇ ਪਾਣੀ ਨੂੰ ਵੀ ਲੋਕ ਤਰਸਦੇ ਆ ਗਰਮੀ ਦੀ 46 ਡਿਗਰੀ ਦੇ ਵਿੱਚ, ਬਾਕੀ ਗੱਲਾਂ ਤਾਂ ਛੱਡ ਦਈਏ। ਤਾਂ ਉਹੋ ਜਿਹੇ ਟਾਈਮ ਦੇ ਵਿੱਚ ਫਿਰ ਜਦੋਂ ਇਸ ਤਰ੍ਹਾਂ ਹਾਲਾਤ ਬਣਦੇ ਆ, ਇਹ ਮੁੰਡਾ ਵੀ ਇੱਧਰ ਦਾ ਫਾਊਂਡਰ ਮੈਂਬਰ ਹੈ, ਵਿੱਕੀ ਗਿੱਲ ਹੈ, ਇਹ ਰਜੇਸ਼ ਵਰਮਾ ਜੀ ਹੈਗੇ ਆ, ਇਹਨਾਂ ਦੇ ਬਹੁਤ ਨੇੜੇ ਦੇ ਕਲੋਜ਼ ਜਿਹੜੇ ਹੈਗੇ ਫਾਊਂਡਰ ਮੈਂਬਰਾਂ ਚ ਆਉਂਦੇ ਆ। ਤੇ ਜੇ ਇਹੋ ਜਿਹੇ ਲੋਕ ਅੱਜ ਨਿਰਾਸ਼ ਨੇ ਤਾਂ ਇਹਦਾ ਇੱਕ ਸੁਨੇਹਾ ਸਾਰੇ ਸੰਗਰੂਰ ਨੂੰ ਤੇ ਸਾਰੇ ਪੰਜਾਬ ਨੂੰ ਲੈ ਲੈਣਾ ਚਾਹੀਦਾ ਵੀ ਹਾਲਾਤ ਕੀ ਹੈਗੇ ਗਰਾਊਂਡ ਤੇ। ਹੁਣ ਤਾਂ ਵੱਟੇ ਵੀ ਪੈਣ ਲੱਗ ਗਏ ਸੀਐਮ ਦੇ। ਜੇ ਆਪਾਂ ਕੋਈ ਅੱਗੇ ਮਾੜੀ ਮੋਟੀ ਗੱਲ ਕਰਦੇ ਸੀ, ਸੁਣਿਆ ਸੀ ਅਜੇ ਤੱਕ ਕਿਤੇ ਸੀਐਮ ਦੇ ਵੱਟਾ ਪਿਆ? ਤੇ ਅਜੇ ਤਾਂ ਤੁਹਾਡੇ ਸੰਗਰੂਰ ਸ਼ਹਿਰ ਦੇ ਵਿੱਚ ਉਹ ਲੜਕੀ ਬੈਠੀ ਹੈ 1.5-2 ਮਹੀਨਿਆਂ ਤੋਂ, ਜਿਹੜੀ ਉੱਪਰ ਟਾਵਰ ਤੇ ਚੜ੍ਹੀ ਹੋਈ, ਔਰ ਰੇਡੀਏਸ਼ਨ ਇੰਨੀਆਂ ਖਤਰਨਾਕ ਤੇ 46 ਡਿਗਰੀ ਹੈ। ਜੇ ਉਸ ਬੱਚੀ ਨੂੰ ਕੁਝ ਹੋ ਗਿਆ ਤਾਂ ਇਹਨਾਂ ਨੂੰ ਬਖਸ਼ਣਾ ਨਹੀਂ ਨਾ ਪਰਮਾਤਮਾ ਨੇ ਤੇ ਨਾ ਲੋਕਾਂ ਨੇ, ਸੰਗਰੂਰ ਦੇ ਨਾਲ ਪੰਜਾਬ ਦੇ ਨੇ। ਔਰ ਇਹ ਅੰਨੇ ਹੋਏ ਵੇ ਆ, ਅੱਜ ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਫਿਰਦੇ ਆ, ਜਦੋਂ ਇਹਨਾਂ ਦੇ ਬੇਸਿਕ ਲੋਕ, ਫਾਊਂਡਰ ਮੈਂਬਰ ਜਿਹੜੇ ਲੋਕ ਹੈਗੇ ਆ, ਅੱਜ ਨਿਰਾਸ਼ ਹੋ ਕੇ ਇੱਕ ਉਸ ਆਦਮੀ ਵੱਲ ਦੇਖ ਰਹੇ ਜਿਹਦੇ ਕੋਲੇ ਅੱਜ ਬਹੁਤ ਵੱਡੀ ਕੋਈ ਗੱਲ ਵੀ ਨਹੀਂ ਹੈਗੀ। ਅੱਜ ਮੈਂ ਖੁਦ ਇੱਕ ਸਹਾਰਾ ਲੈਣ ਵਾਸਤੇ ਸੰਗਰੂਰ ਵਾਲਿਆਂ ਕੋਲ ਆਇਆ ਹੋਇਆ ਤੇ ਜੇ ਅੱਜ ਮੇਰੇ ਕੋਲ ਦੇਖਿਆ ਜਾ ਰਿਹਾ, ਅੱਜ ਕੁਝ ਲੋਕ ਇਹ ਦੇਖ ਰਹੇ ਆ, ਤਾਂ ਮੈਂ ਇਸ ਨੂੰ ਇੱਕ ਬਹੁਤ ਹੀ ਚੰਗਾ ਸ਼ਗਨ ਸਮਝਦਾ ਆਪਣੇ ਪੰਜਾਬ ਦੇ ਭਲੇ ਵਾਸਤੇ, ਜਿਸ ਫਰੰਟ ਦੀ ਅਸੀਂ ਕੋਈ ਕਾਮਨਾ ਕਰਦੇ ਹਾਂ। ਇਹ ਕੁੜੀ ਸਿੱਪੀ ਗਿੱਲ ਬੈਠੀ ਹੈ, ਇਹ ਵੀ ਸ਼ਰਮਾ ਬੈਠੀ ਹੈ, ਇਹ ਵੀ ਤਾਂ ਇੱਥੇ ਕਾਗਜ਼ ਭਰਨ ਆਈ ਹੋਈ ਸੀ। ਹਾਕਮ ਬਖਤੜੀ ਜੀ ਬਾਰੇ ਤੁਹਾਨੂੰ ਪਤਾ ਹੈ। ਇਹ ਉਹ ਲੋਕ ਨੇ ਜਿਹੜੇ ਆਪਣੇ ਕਾਗਜ਼ ਤਾਂ ਜਿਹੜੇ ਉਹਨਾਂ ਨੇ ਕੀਤੇ ਹੀ ਹੈ ਵਾਪਸ, ਨਾਲ ਟੀਮ ਬਣ ਗਈ ਹੈ। ਤੇ ਜਦੋਂ ਟੀਮ ਬੰਦਾ ਬਣਦਾ ਤਾਂ ਆਪਣੀ ਸਾਰੀ ਐਨਰਜੀ ਜਿਹੜੀ ਉਹਨਾਂ ਕੋਲ ਹੁੰਦੀ ਹੈ ਤੁਹਾਡੇ ਕੋਲ ਆ ਜਾਂਦੀ ਹੈ। ਉਹ ਇੱਕ ਫਰੰਟ ਜਿਹੜਾ ਸੋਚਦੇ ਸੀਗੇ ਉਹ ਵੱਡਾ ਹੋ ਰਿਹਾ, ਜ਼ਿੰਮੇਵਾਰ ਲੋਕ ਆ ਰਹੇ ਹੈ, ਅਹੁਦੇਦਾਰ ਲੋਕ ਆ ਰਹੇ ਹੈ, ਹੋਰ ਵੀ ਆਉਣਗੇ, ਕਿਉਂਕਿ ਅਜੇ ਪਰਛਾਵਾਂ ਹੈਗਾ ਸਰਕਾਰ ਦਾ। ਇਹ ਰਾਜਧਾਨੀ ਦਾ ਭੁਲੇਖਾ ਇਹਨਾਂ ਦਾ ਟੁੱਟ ਜਾਊਗਾ। ਜਿਹੜਾ ਇਕੱਲੇ ਨਹੀਂ ਤਾਂ ਦੋ ਤਿੰਨ ਜਿਹੜੀਆਂ ਹੈਗੀਆਂ ਪੰਜਾਬ 'ਚ ਰਾਜਧਾਨੀਆਂ, ਇੱਕ ਬਠਿੰਡੇ ਵਿੱਚ ਹਰਸਿਮਰਤ ਜਿਹੜੀ ਬਾਦਲ ਹੈਗੀ ਹੈ, ਇੱਕ ਪਰਨੀਤ ਕੌਰ ਜਿਹੜੀ ਹੈਗੀ ਹੈ ਪਟਿਆਲੇ ਤੋਂ ਖੜੀ ਹੈ, ਤੇ ਇੱਕ ਇਹਨਾਂ ਦੀ ਰਾਜਧਾਨੀ ਹੈ। ਇਹ ਲੋਕ ਪੰਜਾਬ ਦੇ ਜਿਹੜੇ ਸੰਗਰੂਰ ਦੇ ਹੈਗੇ ਆ, ਲਾਜ਼ਮੀ ਇਹਨਾਂ ਦਾ ਰਾਜਧਾਨੀਆਂ ਦਾ ਜਿਹੜਾ ਖਾਬ ਇਹਨਾਂ ਦਾ ਖਤਮ ਕਰਦੇ ਹੋਏ ਇਸ ਵਾਰ ਨਵੇਂ ਜਿਹੜੇ ਰਿਜ਼ਲਟ ਦੇਣਗੇ ਜੀ।
ਪਿੱਛੇ ਨਾ ਮਤਲਬ ਅਕਤੂਬਰ 2012 ਆਮ ਆਦਮੀ ਪਾਰਟੀ ਦਾ ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਸੀ ਅਕਤੂਬਰ 2012 'ਚ, ਅਸੀਂ ਕਿੱਥੇ ਨਹੀਂ ਗਏ। ਇੱਕ ਫਤਿਹਗੜ੍ਹ ਸਾਹਿਬ ਤੋਂ ਇੱਕ ਯਾਤਰਾ ਚੱਲੀ ਸੀ, ਪੰਜਾਬ ਬਚਾਓ ਯਾਤਰਾ, ਆਮ ਆਦਮੀ ਪਾਰਟੀ ਦੀ ਵੀ ਚੱਲੀ, ਯੂਥ ਯਾਤਰਾ ਕਹਿੰਦੇ ਸੀ ਉਹਨੂੰ। ਅਸੀਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹੁਸੈਨੀਵਾਲ ਬਾਰਡਰ 'ਤੇ ਜਾ ਕੇ ਉਹ ਯਾਤਰਾ ਖਤਮ ਕੀਤੀ ਗਈ ਸੀ। ਅਸੀਂ ਉਦੋਂ ਦੇ ਪਾਰਟੀ 'ਚ ਜੁੜੇ। ਅਸੀਂ ਭਗਵੰਤ ਮਾਨ ਸਾਹਿਬ ਦਾ ਦਫ਼ਤਰ ਤੱਕ ਅਸੀਂ ਉੱਥੇ ਬੈਠੇ ਰਹਿੰਦੇ ਸੀ, ਸੰਭਾਲਿਆ ਤੱਕ ਅਸੀਂ ਬਹੁਤ ਕੁਝ ਕੀਤਾ। ਅਸੀਂ ਘਰ ਘਰ ਜਾ ਕੇ ਬੈਲ ਵਜਾ ਕੇ ਕਹਿੰਦੇ ਰਹੇ ਕਿ ਜਾਗੋ ਜਾਗੋ। ਬਹੁਤ ਸਾਰੀ ਜਾਗੋਆਂ ਵੀ ਕੱਢੀਆਂ ਗਈਆਂ ਸ਼ਹਿਰ 'ਚ, ਪਿੰਡਾਂ 'ਚ, ਮੁਹੱਲਿਆਂ 'ਚ, ਵਿਹੜਿਆਂ 'ਚ। ਬਹੁਤ ਜ਼ਿਆਦਾ ਅਸੀਂ ਯਾਨੀ ਕਿ ਰੰਗਲਾ ਪੰਜਾਬ ਬਣਾਉਣਾ, ਤੇ ਸਾਨੂੰ ਦਿਖਦਾ ਨਹੀਂ ਨਾ, ਜਿਹੜੇ ਮੁੱਖ ਮੰਤਰੀ ਆਪ ਹੀ ਦਾਰੂ ਪੀ ਕੇ ਟੱਲੀ ਰਹਿੰਦੇ ਨੇ, ਉਹ ਰੰਗਲਾ ਪੰਜਾਬ ਕਿੱਥੋਂ? ਅੱਜ ਸਾਡੀਆਂ ਧੀਆਂ ਭੈਣਾਂ ਬੈਠੀਆਂ ਨੇ, ਜਿਨ੍ਹਾਂ ਦੀਆਂ ਚੁੰਨੀਆਂ ਰੁੱਲ ਰਹੀਆਂ ਨੇ, ਜਿਨ੍ਹਾਂ ਦੇ ਹਸਬੈਂਡ ਐਕਸਪਾਇਰ ਹੋ ਰਹੇ ਨਸ਼ੇ ਨਾਲ, ਤਾਂ ਉਹ ਰੰਗਲਾ ਪੰਜਾਬ ਆ। ਮੈਂ ਹੁਣ ਕੱਲ੍ਹ ਰਾਤ ਨੂੰ ਮੈਂ ਦੇਖ ਰਿਹਾ ਸੀ, ਕੁਝ ਲੇਡੀਜ਼ ਰੋ ਰਹੀਆਂ ਸੀ, ਆਪਣੀ ਬੱਚੇ ਦੀ ਮੰਜੇ ਦੇ ਉੱਤੇ ਲਾਸ਼ ਰੱਖ ਕੇ ਰੋ ਰਹੀਆਂ ਸੀ। ਇੱਕ ਹਫ਼ਤੇ ਦੇ ਵਿੱਚ 6-7 ਮੌਤਾਂ ਹੋ ਗਈਆਂ, ਫੇਸਬੁੱਕ ਤੇ ਕੁਝ ਚੈਨਲਾਂ ਉੱਤੇ ਚੱਲ ਰਿਹਾ। ਤਾਂ ਇਹ ਜਿਹਾ ਪੰਜਾਬ ਸਾਨੂੰ ਥੋੜ੍ਹੀ ਚਾਹੀਦਾ। ਸਾਡੀ ਕਿਸਾਨੀ ਖਾ ਗਏ, ਸਾਡੀ ਜਵਾਨੀ ਖਾ ਗਏ। ਅਸੀਂ ਇਹ ਜਿਹਾ ਪੰਜਾਬ ਥੋੜ੍ਹੀ ਚਾਹੁੰਦੇ ਸੀ। ਅਸੀਂ ਕਹਿੰਦੇ ਸੀ ਵਪਾਰ ਮਿਲੇ, ਕਿਸਾਨ ਜੀਵੇ, ਜਵਾਨ ਜੀਵੇ, ਸਭ ਕੁਝ ਜੀਵੇ, ਤੇ ਸਭ ਕੁਝ ਇਹਨੇ ਸਭ ਕੁਝ ਰੋਲਦਾ ਨਾ ਉੱਤੋਂ। ਸਾਨੂੰ ਸੇਖੋਂ ਸਾਹਿਬ ਨਾਲ ਬਹੁਤ ਟਾਈਮ ਤੋਂ, ਮੈਂ ਸੇਖੋਂ ਸਾਹਿਬ ਨੂੰ YouTube 'ਤੇ ਦੇਖਦਾ ਆ ਰਿਹਾ, ਠੀਕ ਹੈ। ਮੈਨੂੰ ਇੱਕ ਵਾਰ ਮੌਕਾ ਹੀ ਮਿਲਿਆ, ਮੈਂ ਮਿਲਿਆ ਇਹਨਾਂ ਨੂੰ ਪਰਸਨਲ ਤੌਰ 'ਤੇ, ਬਹੁਤ ਸੋਹਣੇ ਵਿਚਾਰ ਲੱਗੇ। ਜਿਹੜਾ ਬੰਦਾ ਅੱਜ ਤੱਕ ਮੈਂ ਇਸ ਤੁਹਾਡੇ ਨਿਊਜ਼ ਚੈਨਲ ਦੇ ਥਰੂ ਕਹਿ ਰਿਹਾ, ਅੱਜ ਤੱਕ ਕੋਈ ਇਹ ਜਿਹਾ ਅਫਸਰ ਨਹੀਂ ਹੈਗਾ, IG, DIG, SP, SSP, ਮਤਲਬ ASI, SHO ਤੱਕ ਵੀ ਨਹੀਂ ਹੈਗਾ ਜਿਹੜਾ ਕਿਸੇ ਮੰਤਰੀ ਨੂੰ ਉਂਗਲ ਕਰ ਲੇ। ਇਹ ਉਹ ਸ਼ਖਸ ਬੈਠੇ ਨੇ DSP ਸਾਹਿਬ, ਜਿਨ੍ਹਾਂ ਨੂੰ ਨੌਕਰੀ ਤੋਂ ਕੱਢਿਆ ਗਿਆ। ਭਰਤ ਭੂਸ਼ਣ ਆਸ਼ੂ ਜਿਹੜਾ ਫੂਡ ਮਿਨਿਸਟਰ ਸੀ, ਕਰੋਨਾ ਦੇ ਵਿੱਚ ਘੁਟਾਲਾ ਕੀਤਾ ਸੀ, ਤੇ ਉਹਨਾਂ ਨੂੰ ਇਹਨਾਂ ਨੇ ਚੈਲੰਜ ਕੀਤਾ, ਇਹਨਾਂ ਨੂੰ 6 ਮਹੀਨੇ ਜੇਲ੍ਹ ਕੀਤੀ ਉਹਨਾਂ ਨੇ ਤੇ ਇਹਨਾਂ ਨੂੰ ਬਰਖਾਸਤ ਕੀਤਾ ਗਿਆ। ਕੋਈ ਨਹੀਂ, ਮੈਂ ਅੱਜ ਇਹਨਾਂ ਨੂੰ ਵਿਸ਼ਵਾਸ ਦਿਵਾਨਾ ਜੀ, ਕਹਿੰਦੇ ਨਾ ਹੀਰੋ ਵੀ ਅਸੀਂ ਬਣਾਇਆ ਸੀ, ਹੀਰੋ ਵੀ ਅਸੀਂ ਬਣਾਇਆ ਸੀ, ਉਹਨਾਂ ਨੂੰ ਜ਼ੀਰੋ ਵੀ ਅਸੀਂ ਬਣਾਵਾਂਗੇ, ਪੰਜਾਬ ਬਣਾਊਗਾ। ਅੱਜ ਮੈਂ ਲਹਿਰੇ ਦੇ ਬਹੁਤ ਸਾਰੇ ਪਿੰਡਾਂ ਵਿੱਚ ਜਾ ਕੇ ਆਇਆ, ਉਹ ਕਹਿੰਦੇ ਝੰਡਾ ਚੱਕਿਆ, ਵੋਟ ਨਹੀਂ ਚੱਕੀ। ਵੋਟ ਪਾਵਾਂਗੇ, ਜ਼ਰੂਰ ਪਾਵਾਂਗੇ। ਸੇਖੋਂ ਸਾਹਿਬ ਨੂੰ ਵੀ ਪਾਣਗੇ ਕੁਝ ਵੋਟ, ਕੁਝ ਆਪਣੇ ਉਹਨਾਂ ਦੇ ਮਨ ਬਣੇ ਹੋਏ ਨੇ, ਉਹ ਆਪਣੇ ਸੋਚ ਨਾਲ ਸ਼ਹਿਰ ਦੇ ਵਿੱਚ ਵੀ ਜਾ ਰਹੇ ਆ। ਮੈਂ ਮਹਿਲ ਕਲਾਂ ਕੁਝ ਪਿੰਡਾਂ ਦੇ ਵਿੱਚ, ਮੇਰੇ ਕੋਲ ਬਹੁਤ ਸਾਰੇ ਪੱਤਰਕਾਰ ਭਾਈ ਮੇਰੇ ਜਿਹੜੇ ਤੁਸੀਂ ਇੱਥੇ ਹੈਗੇ ਹੋ, ਉਹ ਜਾਣਦੇ ਹੋ ਮੈਂ ਕਦੋਂ ਤੱਕ ਜੁੜਿਆ ਹੋਇਆ। ਅਸੀਂ ਮਹਿਲ ਕਲਾਂ, ਭਦੌੜ, ਇੰਦਰਪਾਲ, ਦਿਨੇਸ਼ ਬਾਂਸਲ, ਸਾਡੇ ਬਹੁਤ ਸਾਰੇ
ਉਹ ਤਾਂ ਕਾਂਗਰਸ 'ਚ ਚਲੇ ਗਏ ਤਾਂ ਪਹਿਲੀ।
ਕਾਂਗਰਸ ਵਿੱਚ ਚਲੇ ਗਏ, ਇਹੀ ਗੱਲ ਹੋ ਗਈ ਨਾ, ਉਹਨਾਂ ਨੂੰ ਹੋਰ ਮਿਲ ਗਏ, ਹੋਰ ਗੁੰਡੇ ਲੋਕ ਮਿਲ ਗਏ, ਹੋਰ ਨਸ਼ੇੜੀ ਲੋਕ ਮਿਲ ਗਏ, ਇਹ ਜੇ ਬਲਾਕ ਪ੍ਰਧਾਨ ਮਿਲ ਗਏ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਹੜੇ ਅੱਜ ਬਲਾਕ ਪ੍ਰਧਾਨ ਬਣੇ ਨੇ, ਸਵੇਰੇ ਜਾ ਕੇ 13-13 ਸਾਲ ਦੀਆਂ ਕੁੜੀਆਂ ਘਰੋਂ ਚੱਕ ਲਿਆਉਂਦੇ ਨੇ। ਯਾਰ, ਮੈਂ ਤਾਂ ਅਸੀਂ ਇਹ ਜਿਹਾ ਕਦੇ ਕਦੇ ਸੋਚਿਆ ਵੀ ਨਹੀਂ ਸਾਡਾ ਕਿ ਇਹ ਜਿਹੇ ਸਾਨੂੰ ਬੰਦੇ ਮਿਲਣਗੇ, ਇਹ ਜਿਹਾ ਰੰਗਲਾ ਪੰਜਾਬ ਬਣੂਗਾ, ਇਹ ਜਿਹਾ ਨਸ਼ੇੜੀ ਪੰਜਾਬ ਬਣੂਗਾ।
ਇਹਨਾਂ ਤੋਂ ਪੁੱਛਣਾ, ਇਹਨਾਂ ਤੋਂ ਪੁੱਛਣਾ।